ਕਿਸਾਨ ਦੋਸਤੋ, ਜੇ ਤੁਹਾਡੀ ਮੱਕੀ ਐਸ ਸਟੇਜ ਦੀ ਆ ਤੇ ਤੁਸੀਂ ਹੁਣ ਸੁੰਡੀ ਤੋਂ ਪਰੇਸ਼ਾਨ ਜੇ ਜਾਂ ਕੋਈ ਇਨਸੈਕਟੀਸਾਈਡ ਅਰਲੀ ਸਟੇਜ ਦੇ ਵਿੱਚ ਜ਼ਿਮੀਂਦਾਰ ਕਹਿੰਦਾ ਸੁੰਡੀ ਪੈ ਗਈ ਆ, ਕੀੜੀ ਪੈ ਗਈ ਆ, ਤੁਸੀਂ ਸਪਰੇਅ ਕਰਨੀ ਹੈ। ਪਿਛਲੀ ਵੀਡੀਓ 'ਚ ਮੈਂ ਜੋ ਦੱਸਿਆ ਸੀ ਵੀ 1 ਲੀਟਰ ਕਲੋਰੋਸਾਈਪਰ EC ਵਾਲਾ 3 ਕਿੱਲੇ 'ਚ, 1 ਲੀਟਰ ਪ੍ਰੋਫੀਨੋਸਾਈਪਰ EC ਵਾਲਾ 3 ਕਿੱਲੇ 'ਚ। ਪਰ ਇਹਦੇ ਨਾਲ ਆਪਾਂ ਥੋੜ੍ਹਾ ਜਿਹਾ ਐਡ ਔਨ ਕਰਦੇ ਹਾਂ ਵੀ ਇੱਕ ਕਲੋਰੋਸਾਈਪਰ WDG ਵੀ ਆਉਂਦਾ ਬਲੈਕ ਬੈਲਟ ਦੇ ਨਾਂ ਤੇ ਸੁਮਿਲ ਕੈਮੀਕਲ ਦਾ, ਉਹ ਵੀ ਕਿਲੋ 3 ਕਿੱਲੇ 'ਚ ਹੀ ਪਾਉਣਾ। ਉਹਨੂੰ ਆਪਾਂ ਪਾਉਣੇ ਆ, ਕਿਤੇ ਦੁਬਾਰੇ ਵੱਜ ਜਾਂਦਾ, ਦੋਹਰੇ ਵੱਜ ਜਾਂਦਾ, ਤੇਹਰੇ ਵੱਜ ਜਾਂਦਾ, ਪਰ ਉਹਦੀ ਫਾਰਮੂਲੇਸ਼ਨ WDG ਹੋਣ ਕਾਰਨ ਉਹ ਪਲਾਂਟ ਨੂੰ ਬਰਨ ਨਹੀਂ ਕਰਦਾ, ਦਬਾਉਂਦਾ ਨਹੀਂ ਆ। ਪਰ ਹੁਣ ਥੋੜ੍ਹਾ ਜਿਹਾ ਜਿੱਦਾਂ ਕੱਲ੍ਹ ਅਸੀਂ ਕਈ ਥਾਵਾਂ ਤੇ ਉਹ ਅਟੈਕ ਵੇਖਿਆ ਤੇ ਸੇਫਟੀ ਪੱਖ ਨੂੰ ਧਿਆਨ 'ਚ ਰੱਖਦਿਆਂ 70 ਤੋਂ 100 ਗ੍ਰਾਮ ਬੈਂਜ਼ੋਏਟ, 5% ਵਾਲਾ ਟੈਕਨੀਕਲ ਇਮਾਮਾ ਬੈਂਜ਼ੋਏਟ ਕਹਿ ਦਿੰਦੇ ਆਪਾਂ ਜਾਂ ਅਮੈਕਟਨ ਬੈਂਜ਼ੋਏਟ ਕਹਿ ਦਿੰਦੇ 5% SG, ਉਹ ਵੀ ਆਪਾਂ ਪਾ ਸਕਦੇ ਹਾਂ। ਬਹੁਤਾ ਮਹਿੰਗਾ ਟੈਕਨੀਕਲ ਨਹੀਂ ਹੈਗਾ। ਮੇਰੇ ਖਿਆਲ ਨਾਲ ਐਵਰੇਜ ਉਹਦਾ ਮਾਰਕੀਟ ਰੇਟ ਇਸ ਵੇਲੇ 1500 ਰੁਪਈਏ ਕਿਲੋ ਆ। ਜੇ ਤੁਸੀਂ 70 ਗ੍ਰਾਮ ਵੀ ਪਾਉਂਦੇ ਜੇ ਤੇ ਮੇਰੇ ਖਿਆਲ ਦੇ ਨਾਲ 100 ਕੁ ਰੁਪਈਏ ਦਾ ਹੀ ਪੈਣਾ। ਸੇਫਟੀ ਪੱਖ ਲਈ ਤੁਸੀਂ ਉਹ ਪਾ ਸਕਦੇ ਜੇ।